ਤੂੰ ਮੇਰੀ ਗੱਲ ਸੁਣ ਕੁੜੀਏ, ਸੱਚ ਵਾ ਹੁਣੇ ਹੁਣੇ ਦੱਸ ਦੇ ਸਾਰਾ ਕੁਝ।
ਕੀ ਦੱਸਣਾ, ਤੁਸੀਂ ਚਾਬੀ ਦਿਓ ਮੇਰੇ ਮੋਟਰਸਾਈਕਲ ਦੀ, ਆਪਾਂ ਤੇ ਚੱਲੇ ਆ। ਆਹੋ।
ਆਹ ਠੀਕ, ਉਹਨਾਂ ਨੂੰ ਕਾਹਤੋਂ ਰੋਕਿਆ ਤੁਸੀਂ?
ਸਾਨੂੰ ਐਵੇਂ ਤੁਸੀਂ ਸਾਨੂੰ ਐਵੇਂ ਤੁਸੀਂ ਖਿਲਾਰਿਆ ਵਾ, ਆਪਾਂ ਨਾ ਤੁਹਾਨੂੰ ਜਾਣਦੇ ਨਾ ਹੋਰ।
ਬਿਨਾਂ ਹੀ ਖਾਮਖਾ ਜਦੋਂ ਉਹ ਜਾਣਦੇ।
ਮੰਮੀ ਬਹੁ ਵੀ।
ਪਰ ਮੈਂ ਤੁਹਾਨੂੰ ਕਹਿਣ ਡਈ ਆ ਵੀ ਇਹਨੇ ਮੈਨੂੰ ਖੁਦ ਦੱਸਿਆ ਵਾ।
ਹਾਂ, ਤੁਸੀਂ ਐਵੇਂ ਜਾਣ ਕੇ ਸਰਪੰਚਾਂ ਨੂੰ ਮਹਿਫਲ ਲਾ ਕੇ ਨੂੰ ਖਿਲਾਰ ਕੇ ਬਹਿ ਗਏ।
ਭੁਲੇਖਾ ਲੱਗਾ ਬਲਜੀਤ, ਆਇਆ ਹੱਦ ਹੋ ਗਈ, ਬੰਦਿਆਂ ਵਰਗੇ ਬੰਦੇ, ਤੂੰ ਤਾਂ ਝੱਟ ਹੀ ਘੇਰ ਕੇ ਬਹਿ ਜਾਂਦੀ ਜਿਹਨੂੰ ਜੀ ਕਰਦਾ।
ਮੈਨੂੰ ਤੇ ਤੁਸੀਂ ਮਿੰਟਾਂ ਚ ਉਹਦੀ ਅੰਨੀ ਬੋਲੀ ਕਰ ਦਿੱਤਾ। ਮੈਂ ਇੰਨਾ ਨਹੀਂ ਮੇਰਾ ਦਿਮਾਗ ਖਰਾਬ ਹੋਇਆ।
ਮੰਮੀ, ਉਹ ਵਾਲਾ ਮੁੰਡਾ ਨਹੀਂ ਸੀ।
ਭਾਬੀ, ਤੁਹਾਨੂੰ ਭੁਲੇਖਾ ਪੈ ਜਾਂਦਾ, ਭੁਲੇਖਾ ਪੈ ਗਿਆ ਹੁਣ।
ਉਦੋਂ ਤੇ ਤੂੰ ਵੀ ਗੂੰਗੀ ਬਣ ਗਈ ਸੀ।
ਉਹ ਕੀ ਹੋ ਗਿਆ? ਕੀ ਸਿਆਪਾ ਪਾਤਾ ਹੁਣ?
ਭਰਾਵਾ ਸੁੱਖੀ ਸਾਂਦੀ ਆਏ ਆ, ਪਤਾ ਨਹੀਂ ਹੁਣ ਇਹਨਾਂ ਨੇ ਕੀ ਰੌਲਾ ਹੀ ਪਾਤਾ ਮੁੰਡਾ ਜਿਹਾ ਇੱਕ ਹੀ ਇਹਨੂੰ ਖਿਲਾਰ ਕੇ ਬਹਿ ਗਈ ਬਲਜੀਤ।
ਮਾਸੀ ਜੀ, ਮੈਂ ਕਦੇ ਝੂਠ ਨਹੀਂ ਬੋਲਦੀ। ਮਾਸੀ ਜੀ, ਇੱਥੇ ਇੱਕ ਮੁੰਡਾ ਆਇਆ ਸੀ, ਉਹ ਇਹਨੇ ਮੈਨੂੰ ਦੱਸਿਆ ਮੇਰੀ ਮਾਸੀ ਦਾ ਮੁੰਡਾ ਵਾ।
ਤੇਰੀ ਤੇ ਮਾਸੀ ਨਹੀਂ ਕੋਈ, ਕਿਹੜੀ ਮਾਸੀ ਦਾ ਕਹਿੰਨੀ ਆ?
ਨਹੀਂ ਮੰਮੀ, ਜਿਹੜੀ ਉਹ ਰ- ਤੁਹਾਡੇ ਚਾਚੇ ਦੀ ਕੁੜੀ ਨੀ ਮਾਸੀ ਪਰਮਜੀਤ, ਉਹ ਤੇ ਉਹਦਾ ਮੁੰਡਾ ਸੀਗਾ।
ਆਹੋ।
ਹੈਗੀ ਉਹਦਾ ਸ਼ਕਲ ਇਹ ਮੁੰਡੇ ਨਾਲ ਰਲਦੀ ਸੀਗੀ, ਪਰ ਇੰਨੀ ਵੀ ਨਹੀਂ ਸੀ ਰਲਦੀ ਨਾ।
ਆਹੋ, ਨਹੀਂ ਉਹ ਲੱਗਦਾ ਕਿ ਉਹਦੇ ਵਰਗਾ, ਪਰ ਉਹ ਥੋੜੀ ਹੈਗਾ ਸੀ ਇਹ।
ਨਹੀਂ ਤੇ ਆਖਿਆ
ਆਹ
ਉਹ ਜਿਹੜਾ ਅਸੀਂ ਵੇਖਿਆ ਉਹ ਹੀ ਮੁੰਡਾ?
ਕੀ ਆ ਹੁਣ?
ਇਹ ਉਹੋ ਹੀ ਆ, ਤੁਹਾਨੂੰ ਵੀ ਤੇ ਪਤਾ ਹੀ ਆ, ਅਸੀਂ ਵੇਖਿਆ ਤਾਂ ਕਹਿੰਦੇ ਖੁਦ ਦੱਸਿਆ ਸੀ।
ਨਹੀਂ, ਇਹ ਵਾਲਾ ਉਹ ਨਹੀਂ ਸੀਗਾ, ਉਹ ਉਹ ਤੇ ਮਾਸੀ ਦਾ ਮੁੰਡਾ ਸੀਗਾ।
ਹਾਂ,
ਮੈਂ ਕਿਹਾ ਬੰਦਿਆਂ ਵਰਗੇ ਬੰਦੇ ਕਿਉਂ ਰੌਲਾ ਪਾਤਾ? ਮੈਂ ਤੁਹਾਨੂੰ ਅੱਗੇ ਵੀ ਆਖਿਆ ਵੀ ਸੁੱਖੀ ਸਾਂਦੀ ਅਸੀਂ ਜਿਹੜੇ ਕੰਮ ਆਏ ਆ ਉਹ ਕੀਤਾ ਵਾ, ਚਲੋ ਘਰ ਨੂੰ ਚੱਲੀਏ।
ਚਲੋ ਜੋ ਕੰਮ ਹੋ ਗਿਆ ਹੁਣ ਘਰ ਜਾ ਕੇ ਕਰ ਲੈਣੇ ਗੱਲ ਜਿਹੜੀ ਹੈਗੀ ਆ।
ਮਨਜੋਤ, ਮੈਨੂੰ ਇਹਨਾਂ ਨੇ ਮਿੰਟਾਂ ਚ ਉਹਦੀ ਸ਼ਦੈਣ ਬਣਾਤਾ। ਉਹ ਮੁੰਡੇ ਨੇ ਇਹ ਵੀ ਗੱਲ ਕਹੀ, ਉਹਦੀ ਮਾਂ ਨੇ, ਆ ਉਹ ਕੁੜੀ ਨੀਗੀ ਜਿਹਦਾ ਰਿਸ਼ਤਾ ਆਇਆ ਤੈਨੂੰ, ਉਹਨੂੰ ਤੇ ਆਪਾਂ ਕੁੜੀ ਮੰਗੀ ਨੀ, ਮੰਗੀ ਤੇ ਹੋਰ ਕਿਤੇ ਆ।
ਉਹ ਇਦਾਂ ਕਰਦੇ ਆ, ਘਰ ਜਾ ਕੇ ਨਾ ਗੱਲ ਕਰਦੇ ਆ। ਨਾਲੇ ਸੱਦਦੇ ਆ ਵਿਚੋਲੇ ਤੇ ਫੇਰ ਫੋਟੋ ਮੰਗਾਉਂਦੇ ਆ ਉਹਦੀ, ਸਾਰੇ ਜਣੇ ਵੇਹਨੇ ਆ, ਫੇਰ ਦਿਖਾਵੇਂ ਮੈਨੂੰ।
ਮੈਂ ਉਹੀ ਤੇ ਵੀਰ ਜੀ, ਮੈਂ ਉਹ ਤੇ ਕਹੀ ਜਾਨੀ ਆ, ਇਹ ਮੁੰਡਾ ਉਹ ਨਹੀਂ ਜਿਹੜਾ ਮੇਰੇ ਨਾਲ ਬੈਠਾ। ਹੋ ਸਕਦਾ ਤੁਹਾਡੀ ਕੁੜੀ ਦਾ ਰਿਸ਼ਤਾ ਇਹਦੇ ਨਾਲ ਹੋਇਆ ਹੋਵੇ, ਪਰ ਮੇਰੀ ਮਾਸੀ ਦਾ ਮੁੰਡਾ ਇਹ ਨਹੀਂ ਸੀ। ਮੇਰੀ ਮੰਮੀ ਨੂੰ ਪਛਾਣ ਨਹੀਂ ਹੋਣੀ ਉਹਦੀ ਫਿਰ।
ਉਹ ਚਲੋ ਘਰ ਜਾ ਕੇ ਗੱਲ ਕਰਦੇ ਆ, ਬੇਕਾਰ ਲੋਕਾਂ ਨੂੰ ਫਾਇਦਾ।
ਹਾਂ, ਮਨਪ੍ਰੀਤ ਦੀ ਗੱਲ ਸਹੀ ਆ ਵੀ ਜਿਹੜਾ ਮੇਰਾ ਭਣੇਵਾ ਉਹ ਨੀਗਾ, ਇਹ ਹੋ ਸਕਦਾ ਤੁਹਾਡਾ ਪ੍ਰਾਹੁਣਾ ਬਣਿਆ, ਉਹ ਹੋ ਸਕਦਾ ਉਹਦੀ ਮਾਂ ਜੋ ਕਹਿੰਦੀ ਆ।
ਭਾਬੀ, ਕਹਿਣ ਤੇ ਡਈ ਮੰਮੀ ਹੁਣੀ ਵੀ ਉਹਦੇ ਵਰਗਾ ਵਾ ਉਹ।
ਪਰ ਸ਼ਕ- ਸ਼ਕਲ ਰਲਦੀ।
ਚਲੋ ਮੈਂ ਮੰਨਦੀ ਇਹਦੀ ਮਾਸੀ ਦਾ ਮੁੰਡਾ ਨਹੀਂ।
ਉਹ ਕਈਆਂ ਦੀਆਂ ਸ਼ਕਲਾਂ ਰਲਦੀਆਂ ਇੱਕ ਦੂਜੇ ਨਾਲ, ਏਡੀ ਨੀ ਗੱਲ ਕਰੀ।
ਚਲੋ ਮਾਸਟਰ ਜੀ, ਮੈਨੂੰ ਭੁਲੇਖਾ ਪੈ ਗਿਆ ਹੋਊਗਾ, ਮੈਂ ਮੰਨਦੀ ਆ। ਇਹਨੇ ਤਾਂ ਆਪਣੇ ਪ੍ਰਾਹੁਣੇ ਦੀ ਫੋਟੋ ਵੇਖੀ ਨਾ, ਇਹ ਉਦੋਂ ਬੋਲ ਸਕਦੀ ਨਾ ਵੀ ਇਹ ਮੰਮੀ ਮ- ਭਾਬੀ ਜੀ, ਇਹ ਮੇਰਾ ਪ੍ਰਾਹੁਣਾ ਹੀ ਆ, ਉਹ ਜਿਹੜਾ ਮੇਰਾ ਵੇਖਿਆ ਵਾ ਉਹੀ ਹੀ ਨਾ।
ਆਹੋ।
ਕੀ ਹੋਇਆ?
ਉਹ ਗੱਡੀ 'ਚ ਬਹਾ ਲਓ ਕੁੜੀ ਨੂੰ।
ਉਹ ਗੱਡੀ ਕਰ ਕਰ ਗੱਡੀ ਆਪ
ਉਹ ਗੱਲ ਸੁਣ,
ਆਹੋ ਆਹੋ, ਆਓ ਜੀ,
ਇੱਥੇ ਹੀ ਕਮਲ ਪਾਤਾ ਵਾ ਗਰਮੀ ਚ।
ਸਿਆਪਾ
ਆਓ ਆ।
ਚੱਲ ਮੁੜ ਕੇ ਵੇਖੀ ਜਾਊ, ਪਹਿਲਾਂ ਬਹੁਤ ਤੁਸੀਂ ਚੜ ਗਰਮੀ ਨਹੀਂ।
ਜਾ ਬਹਿ ਗੱਡੀ 'ਚ ਹੋਰ।
ਚਲੋ ਤੁਹਾਨੂੰ ਛੱਡਦਾ ਜੋ।
ਜਾ ਮਨਜੋਤ, ਪਾਣੀ ਲਿਆ, ਪਾਣੀ ਭੱਜ ਕੇ। ਤੇ ਕਿਹੜੀ ਮਾਸੀ ਦਾ ਮੁੰਡਾ ਸੱਜੇ ਪੱਟੋਂ ਕੱਢਿਆ? ਚੱਲ ਪੁੱਤ, ਤੈਨੂੰ ਮੈਂ ਦੱਸਾਂ ਘਰ ਜਾ ਕੇ ਪਤਾ ਹੁਣ।
ਮੈਨੂੰ ਤੇ ਇੱਕ ਸਮਝ ਨਹੀਂ ਲੱਗਣੀ ਵੀ ਗੱਲ ਹੋਈ ਕੀ ਹੈ ਇਹਨਾਂ ਦੀ, ਕੀ ਗੱਲ ਵਾ।
ਇਹਨੇ ਕਿਤੇ ਆਖਤਾ ਉਹਨੂੰ ਵੀ ਮੇਰੀ ਮਾਸੀ ਦਾ ਮੁੰਡਾ, ਤਾਂ ਹੁਣ ਅਗਲੀ ਗੱਲ ਪੈ ਗਈ ਆ।
ਤੇ ਫੇਰ ਕੀ ਮਾਸੀ ਦਾ ਮੁੰਡਾ ਕਹਿਤਾ, ਕੀ ਹੋਇਆ ਵਾ?
ਪਰ ਹੈਗਾ ਇਹ ਨਹੀਂ ਨਾ, ਉਹ ਆਂਦੀਆਂ ਇਹੋ ਹੀ ਆ। ਹੁਣ ਗੱਲ ਦਾ ਮੂੰਹ ਸਿਰ ਨਹੀਂ
ਚੱਲ ਅੱਛਾ, ਚੱਲ
ਚੱਲ ਮੰਮੀ, ਉਹ ਹੁਣ
ਫੜਾਉਂਦੀਆਂ।
ਚੁੱਪ ਕਰ ਜਾ ਹੁਣ, ਤੂੰ ਇੱਥੇ ਰੌਲਾ ਨਾ ਪਾਈ ਗੱਲ।
ਰੌਲਾ।
ਕੱਖ ਨਹੀਂ ਹਾਲ।
ਇਹ ਕੀ ਹੋਣ ਡਿਆ ਵਾ?
ਪਾਣੀ ਪਾਉਣ ਦੀ ਦਿਖਣ ਨਹੀਂ ਡਿਆ ਤੈਨੂੰ?
ਜਦੋਂ ਮੈਨੂੰ ਇਹ ਮੈਂ ਪੁੱਛਿਆ ਹੈਗਾ।
ਅਮਰੂਦ ਲਾ ਕੇ ਦੇ ਵੇਖ ਕਿੱਡਾ ਪੱਕਾ ਵਾ ਉੱਤੇ।
ਕਿਹੜਾ ਅਮਰੂਦ?
ਆਹ ਵੇ ਉੱਤੇ।
ਉੱਤੇ ਪੱਤੇ ਪੱਤੇ ਅਮਰੂਦ ਕਿੱਥੇ ਦਿਖਣ ਡਿਆ ਉਹ?
ਤੈਨੂੰ ਨੀ ਦਿਖਣਾ, ਮੈਨੂੰ ਤਾਂ ਦਿਖਣਾ ਵਾ ਕਿੱਡਾ ਪੱਕਾ ਅਮਰੂਦ। ਲਾ ਕੇ ਦੇ ਮੈਨੂੰ ਤੂੰ, ਕਿੰਨੇ ਅਮਰੂਦ ਲੱਗੇ ਆ।
ਇਹ ਤੈਨੂੰ ਤੈਨੂੰ ਦਿਖਦਾ ਵਾ ਨਾ?
ਹਮ।
ਦਿਖਦਾ ਵਾ ਤੇ ਤੂੰ ਲਾ ਲਾ ਫਿਰ, ਤੂੰ ਲਾ ਲਾ, ਮੈਨੂੰ ਦਿਖਦਾ।
ਦਿਖਣ ਡਿਆ ਤੇ ਕਹਿਣ ਡਈ ਆ। ਤੂੰ ਲਾ ਕੇ ਦੇ ਮੈਨੂੰ, ਚੱਲ।
ਮੈਂ ਕਹਤਾ ਨਾ ਮੈਨੂੰ ਨਹੀਂ ਦਿਖਦਾ।
ਆਹ ਵੇ ਅਮਰੂਦ ਲੱਗਾ, ਤੈਨੂੰ ਦੇਖਦਾ ਕਿਉਂ ਨਹੀਂ ਆ?
ਕਦੀ ਤੇਰੇ ਵਾਸਤੇ ਜਾਮ ਲਾ ਲਾ, ਕਦੀ ਤੇਰੇ ਵਾਸਤੇ ਅਮਰੂਦ ਲਾ ਲਾ, ਇਹ ਮੈਂ ਕੰਮ ਕਰੂੰਗਾ।
ਤੇ ਕਰ ਨਹੀਂ ਸਕਦਾ?
ਕਰ ਨਹੀਂ ਸਕਦਾ।
ਲੱਗੀ ਜਿਹੜੀ ਪੀਣ ਵਾਲੀ ਦਸਲ ਪੀਣ ਡਿਆ ਪੈਂਦਾ।
ਲਾ ਲਾ ਆਪੇ।
ਲਾ ਕੇ ਦੇ ਮੈਨੂੰ ਅਮਰੂਦ, ਲਾ ਕੇ ਦੇ ਬੰਦੇ ਦਾ ਪੁੱਤ ਬਣ ਕੇ।
ਕੀ ਪੀਤਾ ਵਾ? ਹਾਂ ਹਾਂ, ਇਹ ਬੰਦੇ ਦਾ ਪੁੱਤ ਬਣ ਕੇ ਹੈਂ।
ਸਿਆਪਾ ਖਾਨਾ, ਉਹਨੂੰ ਛੱਡਣ ਚੱਲ ਗਿਆ ਵਾ। ਉਹ ਬਿਮਾਰ ਹੀ ਸਕਤ ਭਲਾ, ਇਹਨੂੰ ਲੈ ਕੇ ਆਉਂਦਾ। ਇਹ ਇੱਥੇ ਚੱਕਰ ਖਾ ਖਾ ਡਿੱਗਣ ਡਈ ਆ।
ਬੂਹਾ ਖੋਲ, ਮੈਨੂੰ ਚੱਕਰ ਲਿਆਉਣੀ ਇੱਥੇ।
ਤੈਨੂੰ ਚੱਕਰ ਲਿਆਉਣੇ ਆ। ਸਿੱਧੀ ਹੋ ਕੇ ਤੁਰ, ਪਖੰਡ ਘੱਟ ਕਰ। ਮੈਂ ਤਾਂ ਇਹੋ ਜਿਹੇ ਬੰਦੇ ਦੇ ਸਖਤ ਖਿਲਾਫ ਆ। ਉੱਥੇ ਝੂਠ ਹੀ ਬੋਲੀ ਗਿਆ ਵਾ। ਉਹ ਜਿਹੜੀ ਚਲਾਕੋ ਮਾਸੀ ਉੱਥੇ ਮੁੱਕਰ ਗਈ, ਉਹ ਤਾਂ ਮਾਸੀ ਦਾ ਮੁੰਡਾ ਨਹੀਂ ਹੈਗਾ।
ਨਹੀਂ, ਉਹਦਾ ਕੀ ਕਸੂਰ ਆ?
ਉਹ
ਉਹਦਾ ਕੋਈ ਨਾਂ ਲੈਣੀ, ਸਿਆਪਾ ਤੇ ਇਹਦਾ ਵਾ ਸਾਰਾ।
ਆਪੇ ਯਾਰੀਆਂ ਲਾਉਂਦੀਆਂ ਫਿਰਦੀਆਂ, ਉਹਨੂੰ ਵਿਆਹ ਕੇ ਲਿਆਉਣਾ ਵਾ, ਉਹਦਾ ਕਸੂਰ ਨਹੀਂਗਾ। ਉਹ ਜਿਹੜੇ ਪੈਰ ਤੇ ਮੁਕਰ ਕੇ ਪੈਰਾਂ ਤੇ ਪਾਣੀ ਨਹੀਂ ਉਹਨੇ ਪੈਣ ਦਿੱਤਾ ਹੈਗਾ ਮੈਨੂੰ।
ਇਹਨਾਂ ਨੇ ਰਲੀਆਂ ਚੁੱਕਦੀਆਂ ਸਾਰੀਆਂ ਹੀ।
ਤੇ ਫਿਰ ਉਹਨੂੰ ਹੁਣੇ ਮੰਨੇ ਨੂੰ ਕਹਿ ਵੀ ਅਸੀਂ ਨੀ ਉਹ ਵਿਆਹ ਕੇ ਲਿਆਉਣੀ, ਉਹਨੂੰ ਛੱਡ।
ਆ ਲੈਂਦੇ ਮੰਨੇ ਨੂੰ ਵੀ।
ਆਹੋ, ਉਹਨੂੰ ਬਿਠਾ
ਇਹਦਾ ਤਾਂ ਬਿਨਾਂ ਆਪਰੇਸ਼ਨ ਕਰਦਾ, ਚੱਲ ਅੰਦਰ।
ਲੋ, ਸਿੱਧੀ ਹੋ ਗਏ। ਹਾਏ ਹਾਏ, ਇੱਕ
ਉਹ ਚਾਬੀ ਲਾ ਲਾ, ਕਿਉਂ ਬੌਂਦਲ ਗਈ ਆ? ਐਡਾ ਪਰਸੂ ਫੜਿਆ ਹੱਥ 'ਚ।
ਤੁਸੀਂ ਨਾ ਦਿਮਾਗ ਖਰਾਬ ਕਰੋ ਚੰਗਾ। ਦਿਮਾਗ ਮੇਰਾ ਉੱਥੇ ਬੜਾ ਖਰਾਬ ਹੋਇਆ।
ਦਿਮਾਗ ਨੇ ਇਹਨਾਂ ਚੋਣੇ ਨੇ ਖਰਾਬ ਕੀਤਾ ਸਾਡਾ।
ਲੱਗਾ ਬੋਲਣ ਤੂੰ ਵੀ।
ਕਿੱਡਾ ਲਾਲਚ ਨੂੰ ਲੈ ਕੇ ਗਈ ਨਾਲ।
ਅੱਗ ਲੱਗਣਾ, ਇਹ ਵੀ ਕਿਹੜਾ ਖੁੱਲਦਾ ਛੇਤੀ ਨਾ। ਚੱਲ।
ਕੱਖ ਨਹੀਂ ਹੋਇਆ ਇਹਨੂੰ, ਫੜ ਫੜ ਖੜਦੀ ਐ ਇਹਨੂੰ। ਇਹਨੂੰ ਬਾਹਰ ਇੱਥੇ ਤੈਨੂੰ ਪੁੱਛ ਹੁਣ। ਮੇਰੀ ਸੁਣ ਲੈ ਗੱਲ ਧਿਆਨ ਨਾਲ, ਝੂਠ ਨਾ ਬੋਲੀ ਮੇਰੇ ਨਾਲ। ਜਾਣਦੀ ਨਾ ਤੂੰ ਮੁੰਡੇ ਨੂੰ?
ਤੇ ਜਾਣਦੀ ਆ, ਹੋਰ ਮੈਂ ਅੰਨੀ ਤੇ ਨਹੀਂ ਜਾਂ ਮੇਰੀ ਯਾਦਦਾਸ਼ਤ ਕਮਜ਼ੋਰੀ, ਮੇਰੀ ਅੱਖਾਂ ਨੂੰ ਮੋਤੀਆ ਉਤਰਿਆ ਸੀ। ਇਹ ਪੈਰ ਤੇ ਮੁੱਕਰ ਗਈ, ਇਹ ਵੀ ਤੇ ਉਹ ਕੁੜੀ ਵੀ।
ਮੈਂ ਤੈਨੂੰ ਗੋਲੀ ਮਾਰ ਦੇਣੀ ਤੇ ਦੱਸ ਦੇ ਮੈਨੂੰ ਚੰਗੀ ਗੱਲ ਹੀ ਉਹ।
ਆਹੋ, ਗੋਲੀ ਮਾਰ ਦਿਓ, ਕਸੂਰ ਨਾ ਪੁੱਛਿਓ ਹੋਇਆ ਕੀ ਆ, ਤੇ ਲੋਕਾਂ ਨੂੰ ਮੁੜ ਕੇ ਦੱਸਦੇ ਫਿਰਿਓ ਮੈਂ ਆਪਣੀ ਭੈਣ ਨੂੰ ਗੋਲੀ ਮਾਰਤੀ ਆ।
ਤੂੰ ਚੁੱਪ ਕਰ ਜਾ, ਤੂੰ ਨਾ ਮਰਜੀ ਮੇਰੇ ਹੱਥੋਂ। ਦੱਸ ਹੁਣ।
ਵੀਰ ਜੀ, ਮੈਂ ਨਹੀਂ ਜਾਣਦੀ ਐਵੇਂ ਤੁਸੀਂ ਮੇਰੇ ਦੁਆਲੇ ਹੋਈ ਜਾਂਦੇ ਜੀ।
ਉਹ ਝੂਠ ਬੋਲਣ ਦੀ ਆ।
ਚੱਲ ਮੈਂ ਝੂਠ ਬੋਲਦੀ ਆ, ਮੈਂ ਮੰਨਦੀ ਆ। ਉਹਦੀ ਮਾਂ ਨੇ ਵੀ ਇਹ ਗੱਲ ਕਹੀ ਆ ਨਾ ਵੀ ਇਸੇ ਕੁੜੀ ਦੀ ਫੋਟੋ ਆਈ ਆ ਨਾ ਸਾਬੀ, ਫਿਰ ਉਹ ਉਹ ਵੀ ਝੂਠ ਬੋਲਦੀ, ਉਹ ਵੀ ਸ਼ਦੈਣ ਵਾ। ਮੈਂ ਤਾਂ ਸ਼ਦੈਣ ਵਾ, ਮੈਂ ਝੂਠ ਬੋਲਦੀ ਆ।
ਅਸਲ ਗੱਲ ਦੱਸ ਦੇ, ਚੰਗੀ ਗੱਲ ਈ, ਮੈਂ ਤੇਰੇ ਮੂੰਹ ਨਾਲ ਡਿਆ ਪੁੱਛਣ, ਤੂੰ ਮਰ ਜਾਣਾ ਮੇਰੇ ਹੱਥੋਂ ਦੀ ਤੇ ਅੱਜ।
ਵਿਚੋਲੇ ਤੁਹਾਡੇ ਕੋਲ ਆਏ, ਫੋਟੋ ਤੁਹਾਡੇ ਕੋਲ ਆਈ, ਤੁਸੀਂ ਮੈਨੂੰ ਰਿਸ਼ਤਾ ਦੱਸਿਆ, ਮੇਰਾ ਵਿੱਚ ਕਿੱਥੇ ਸੀ?
ਅੱਛਾ ਠੀਕ ਆ, ਹੁਣ ਵਿਚੋਲੇ ਹੀ ਬੋਲਣਗੇ, ਤੂੰ ਨਹੀਂ ਨਾ ਬੋਲਣਾ ਕੁਛ ਵੀ। ਹੁਣ ਵਿਚੋਲਾ ਹੀ ਸਾਰੀ ਗੱਲ ਦੱਸੂਗਾ, ਚਾਹੇ ਉਹ ਮਰੂ ਜਾਂ ਤੂੰ ਮਰੇਂਗੀ ਅੱਜ ਮੇਰੇ ਹੱਥੋਂ।
ਚੱਲ
ਵੇ ਸ਼ਾਬੀ, ਉੱਥੇ ਕੀ ਇੱਕ ਗੱਲ ਹੋਣ ਡਿਆ ਸੀ, ਕੀ ਬਣ ਡਿਆ ਉੱਥੇ? ਇਹ ਕੀ ਗੱਲ ਵਾ? ਮੈਨੂੰ ਕੋਈ ਸਮਝ ਨਹੀਂ ਆਉਂਦੀ ਤੇਰੀ। ਇਹ ਕੌਣ ਸੀ ਜਿਹੜੀਆਂ ਤੂੰ ਡਰਦਾ ਚੱਲ ਚੱਲ ਚੱਲ, ਇਹ ਕਿਦਾਂ ਦੀ ਗੱਲ ਹੋਈ?
ਕੀ ਨਹੀਂ ਸਮਝ? ਉਹ ਮੰਮੀ, ਮੈਂ ਤੁਹਾਨੂੰ ਰਾਜ ਵੀ ਉਹ ਰਾਜ ਵੀ ਤੇ ਰੌਲਾ ਪਾਉਂਦਾ ਆਇਆ।
ਉਹਨਾਂ ਵੱਲ ਵੇਖ ਕੇ ਤੇਰਾ ਇੱਕ ਗੱਲ, ਤੇਰੀ ਭੁੱਖ ਮਰ ਗਈ ਉਹਨਾਂ ਦੀ।
ਉਹ ਮਾਤਾ, ਮੈਂ ਰਾਜ ਵੀ ਰੌਲਾ ਪਾਉਂਦਾ ਆਇਆ ਵੀ ਮੈਂ ਨਹੀਂ ਜਾਣਦਾ ਉਹਨਾਂ ਨੂੰ।
ਤੇ ਜਾਣਦਾ ਨਹੀਂ ਤੇ ਫੇਰ ਤੇਰੀ ਮਾਸੀ ਦੀ ਕੁੜੀ ਕਿੱਦਾਂ ਬਣ ਗਈ? ਤੂੰ ਨਾਲ ਹੀ ਮੇ ਆਪਣੀ ਭੈਣ ਬਣਾ ਲਈ, ਨਾਲ ਤੂੰ ਮੇਰੀ ਬਣਾ ਲਈ ਹੈ।
ਉਹ ਭੁਲੇਖਾ ਪਿਆ ਉਹਨਾਂ ਨੂੰ, ਮੈਂ ਤੁਹਾਡੇ ਮੂੰਹ ਤੇ ਤੇ ਉਹਦੇ ਸਾਹਮਣੇ ਕਹਿਣ ਡਿਆ ਵਾਂ।
ਉਹਨਾਂ ਨੂੰ ਭੁਲੇਖ ਤੋਰੀ ਭਰਜਾਈ ਕਹਿੰਦੀ, ਉਹ ਆਂਦੀ ਮੈਂ ਸ਼ਦੈਣ ਵਾ, ਉਹ ਸ਼ਦੈਣ ਸੀਗੀ।
ਸ਼ਦੈਣ ਹੀ ਆ, ਜਿਹਨੂੰ ਪਤਾ ਹੀ ਨਹੀਂ ਲੱਗਾ। ਐਵੇਂ ਜਾਂਦੇ ਐਦਾਂ ਤੇ ਜਿਹਨੂੰ ਮਰਜ਼ੀ ਜਾਂਦੇ ਆਵਾਜ਼ ਮਾਰ ਕੇ ਖਿਲਾਰ ਲਊ।
ਪਤਾ ਲੱਗਾ ਪੈ ਇੰਨਿਆਂ ਜਾਣਿਆਂ ਤੂੰ ਕੱਲੇ ਨੇ ਝੂਠੇ ਕਰਕੇ ਆ ਗਿਆ ਨਾ, ਤੂੰ ਮੈਨੂੰ ਫੋਨ ਦਿੱਤਾ ਉੱਥੇ।
ਤੁਸੀਂ ਕੀ ਕੁੰਦੇ ਮੰਮੀ, ਇੰਨੇ ਜਾਣੇ ਸੀ, ਜੇ ਜਿੰਨੀਆਂ ਬੁੜੀਆਂ ਉਹਨੇ ਬੰਦੇ ਹੋਣੇ ਅੰਦਰ, ਤੇ ਜੇ ਗਲ ਪੈ ਜਾਂਦੇ ਤੇ ਫੇਰ?
ਪੈ ਜਾਂਦੇ ਤੇ ਪਤਾ ਤਾਂ ਲੱਗਦਾ ਗੱਲ ਕੀ ਸੀ, ਪਤਾ ਤਾਂ ਲੱਗਦਾ ਬਾਹਰ ਬੰਦੇ ਨੇ ਐਵੇਂ ਗੱਲ 'ਚ ਪੈਣਾ, ਗੱਲ ਕਰਕੇ ਪੈਣਾ ਸੀ।
ਆਹੋ, ਐ- ਐਵੇਂ ਕਿ ਕੋ ਕੁੱਟ ਖਾ ਲੈਣੀ।
ਤੇ ਉਹ ਜਿਹੜੀ ਤੂੰ ਆਨਾ ਕੁੜੀ ਹੈ ਤੇ ਉਹਦੇ ਨਾ ਅਕਲ ਨਾ ਮੌਤ ਨਾ ਸੱਤ ਨਾ ਕਸੱਤ, ਉਹ ਗੁੰਗੀ ਜੀ ਲਿਆ ਕੇ ਮੇਰੀ ਨੂੰਹ ਬਣਾਉਣੀ ਤੂੰ।
ਉਹ ਮੰਮੀ, ਤੁਹਾਨੂੰ ਉਹਦਾ ਵੀ ਭੁਲੇਖਾ ਪਿਆ ਵਾ।
ਕਿਉਂ ਉਹਦਾ ਭੁਲੇਖਾ ਪਿਆ ਵਾ? ਮੈਂ ਤੇ ਉਹਦੀ ਫੋਟੋ ਵੇਖੀ ਹੈ, ਭੁਲੇਖਾ ਪਿਆ ਵਾ।
ਐਵੇਂ ਜਾਣ ਕੇ ਹੀ ਫੋਟੋ ਵੇਖੀ ਇੱਥੇ।
ਕਿਉਂ ਜਾਣ ਕੇ ਵਿਹਲਾ ਤੂੰ।
ਫੋਟੋ ਵੇਖੀ, ਕਿੱਡਾ ਤੁਹਾਡੇ ਦਿਮਾਗ 'ਚ ਆ ਵੀ ਫੋਟੋ ਵੇਖੀ ਆ।
ਹੈ ਹੀ ਉਹ ਹੀ, ਭਾਵੇਂ ਹੁਣ ਤੂੰ ਜਿੰਨਾ ਮਰਜ਼ੀ ਭੂੰ ਭੂੰ ਕਰਦਾ ਅੰਦਰ ਜਾ।
ਹਾਂ।
ਆਹੋ ਵੀ ਹੈ ਹੀ ਉਹ ਹੀ।
ਤੇ ਦੱਸਦੇ ਹਜੇ ਵੀ ਨਹੀਂ ਤੇ ਸਾਰੀ ਗੱਲ ਸਾਹਮਣੇ ਆ ਜਾਣੀ ਓ। ਫੋਨ ਕਰਨ ਚੱਲੇ ਈ ਓ ਵਿਚੋਲਿਆਂ ਨੂੰ।
ਭਾਬੀ, ਗੱਲ ਤੇ ਤੁਸੀਂ ਸਾਹਮਣੇ ਲਿਆਤੀ।
ਚੱਲ ਫੇਰ ਠੀਕ ਆ, ਮੇਰਾ ਨਾਂ ਲਾਉਣੀ ਆ ਨਾ, ਮੁੜ ਕੋੜ ਕੇ ਮੇਰੇ ਵੱਲ ਹੀ ਆਉਣੀ ਆ ਨਾ। ਚੱਲ ਫੇਰ ਭੁਗਤ ਫਿਰ ਆਪੇ ਹੀ, ਨਾਲ ਤੇਰੀ ਸਹੇਲੀ ਭੁਗਤੇ। ਮੈਂ ਨੀ ਹੁਣ ਫੇਰ ਕਿਸੇ ਗੱਲ 'ਚ ਵੀ ਹੈਗੀ।
ਜਾਣ ਲੱਗੀ ਭਾਬੀ ਕਹਿ ਗਈ ਮੈਂ ਇਹ ਕਿਸੇ ਗੱਲ 'ਚ ਨਹੀਂ ਹੈਗੀ, ਸਾਰੀਆਂ ਗੱਲਾਂ ਤੇ ਪੁੱਟੀਆਂ ਤੁਸੀਂ ਆ। ਕਿਸੇ ਤਰ੍ਹਾਂ ਨਾ ਸਾਬੀ ਨੂੰ ਦੱਸਦਾ ਵੀ ਵਿਚੋਲਿਆਂ ਤੱਕ ਗੱਲ। ਆ ਫੋਨ ਮੇਰਾ ਤੇ ਭਾਬੀ ਦੇ ਪਰਸ 'ਚ ਆ। ਹੁਣ ਭਾਬੀ ਕੋ ਕਿੱਦਾਂ ਫੋਨ ਲਿਆਵਾਂ, ਸਮਝ ਨੀ ਲੱਗਣ ਡਈ। ਤੇ ਜੇ ਵਿਚੋਲੇ ਇੱਥੇ ਆ ਗਏ ਤੇ ਮੇਰਾ ਤੇ ਸਾਰਾ ਪਰਦਾ ਫਾਸ਼ ਹੋ ਜਾਣਾ ਅੱਜ। ਅੱਜ ਹੈ ਨਹੀਂ ਮੈਂ ਆਹ ਦੋ ਚਾਰ ਘੰਟੇ ਹੀ ਆ ਜੀ ਲਾ ਸੁੱਖ, ਫਿਰ ਤੇ ਤੂੰ ਮਰ ਹੀ ਜਾਣਾ ਅੱਜ।
ਉਹ ਇਹਨੇ ਚੁੱਕੂਗਾ ਨਾ, ਕਿੰਨੀ ਕੁ ਵਾਰੀ ਨਾ ਚੁੱਕੂਗਾ। ਉਦੋਂ ਤੇ ਆਂਦਾ ਭਾਜੀ ਗੱਲ ਹੀ ਕੋਈ ਨਹੀਂ, ਸਾਡੇ ਨਾਲ ਦੇ ਰਿਸ਼ਤੇ ਕੋਈ ਨਹੀਂ ਕਰਾਉਂਦਾ।
ਕੀ ਹੋ ਗਿਆ ਹੁਣ?
ਹੁਣ ਆ ਗਈ, ਹੁਣ ਫੋਨ ਨਹੀਂ ਚੁੱਕਣ ਦਿਆ।
ਇੱਥੇ ਘੁੰਮਣ ਘੇਰੀਆਂ ਲੈ ਲੈ ਕੇ ਉਹਨੇ ਚੁੱਕ ਲੈਣਾ ਫੋਨ ਭਲਾ?
ਮੈਨੂੰ ਗੁੱਸਾ ਬਹੁਤ ਡਿਆ ਯਾਰ ਲੱਗੇ
ਉੱਥੇ ਤਾਂ ਤੁਸੀਂ ਕੂਏ ਕੁਸਕੇ ਨਹੀਂ ਜਦੋਂ ਮੈਂ ਰੌਲਾ ਪਾਉਣ ਡਈ ਹਾਂ, ਘਰ ਆਣ ਕੇ ਤੁਹਾਨੂੰ ਮਿਰਚਾਂ ਲੱਗਣ ਵੀ ਡੈ ਪਈਆਂ ਵਾ।
ਤਾਂ ਸੜਕ ਦਾ ਤਮਾਸ਼ਾ ਲਾ ਲੈਂਦਾ ਹੁਣ।
ਤੇ ਉੱਥੇ ਇਹਨੂੰ ਪਤਾ ਲੱਗਦਾ ਦੋ ਚਪੇੜਾਂ ਇਹਦੇ ਵੱਜੀਆਂ ਹੁੰਦੀਆਂ ਤੇ ਦੋ ਹੀ ਉਹਦੇ ਵੱਜੀਆਂ ਹੁੰਦੀਆਂ।
ਇਹਨਾਂ ਦਾ ਕੱਖ ਨਹੀਂ, ਬਦਨਾਮੀ ਤਾਂ ਸਾਡੀ ਹੋਣੀ ਸੀ।
ਬਦਨਾਮੀ ਹੋਣੀ ਤੇ ਹੁਣ ਕਿਹੜੀ ਹੋਣੀ ਨਹੀਂ, ਹੁਣ ਵੀ ਹੋਣੀ ਆ।
ਤੂੰ ਚੁੱਪ ਕਰਦਾ, ਮੇਰਾ ਅੱਗੇ ਦਿਮਾਗ ਵਾਲਾ ਗਰਮੀ ਆ।
ਮੇਰੀ ਗੱਲ ਸੁਣੋ, ਇੰਨੀ ਗਰਮੀ ਹੁਣ ਵਿਚੋਲੇ ਨੂੰ ਨਾ ਦਿਖਾ ਲਿਓ। ਉਹਨੂੰ ਫੋਨ ਕਰੋ ਪਰ ਪਿਆਰ ਨਾਲ ਗੱਲ ਕਰਿਓ। ਜੇ ਇੱਕ ਵੀ ਵਾਰੀ ਤੁਸੀਂ ਗੁੱਸਾ ਕਰ ਲਿਆ ਨਾ ਉਹਨੂੰ, ਉਹਨਾਂ ਨੇ ਕਿਤੇ ਨਾ ਕਿਤੇ ਗਾਇਬ ਹੋ ਜਾਣਾ ਜੇ। ਤੇ ਹੌਲੀ ਹੌਲੀ ਉਹਨਾਂ ਨੂੰ ਪੁੱਛ ਲਿਓ ਸਾਰਾ ਸੱਚ ਵੀ ਗੱਲ ਕੀ ਆ।
ਚੱਲ ਮੈਂ ਪੁੱਛਦਾ ਵਾਂ, ਚੁੱਕੇ ਤੇ ਸਹੀ, ਚੁੱਕਦਾ ਨਹੀਂਗਾ ਫੋਨ।
ਇਹ ਜਿਹੜੇ ਵਿਚੋਲੇ ਵਿਚਾਲੇ ਹੁੰਦੇ ਨਾ, ਇਹ ਵੀ ਬੜੇ ਔਂਤਰੇ ਹੁੰਦੇ, ਖਾਣ ਦੇ ਕੁੱਤੇ ਹੁੰਦੇ ਆ।
ਇਹਦਾ ਕਿੱਥੇ ਵੜਿਆ ਵਾ?
ਦੁਬਾਰਾ ਲਾਓ।
ਗਾਣੇ ਤੇ ਵੇਖ ਲਾਏ।
ਉਹ ਜਿੱਦਾਂ ਦਾ ਵਿਚੋਲਾ ਆਪ ਉਦਾਂ ਦੇ ਹੀ ਆ ਗਾਣੇ ਵੇਲਾ ਲਾਏ।
ਆਹੋ।
ਚੁੱਕੂ, ਕੱਟ ਕੇ ਦੁਬਾਰਾ ਲਾ ਲਓ। ਹਾਂ,
ਇਹ ਲਾਉਣਾ ਐਡਾ ਬਸ਼ਰਮ ਵਿਚੋਲਾ ਕਿ ਬੰਦਾ ਫੋਨ ਕੋਈ ਕਰਦਾ, ਚੁੱਕ ਤੇ ਲੈ ਤੂੰ।
ਉਹਨੂੰ ਮੈਨੂੰ ਪਤਾ ਲੱਗ ਗਿਆ ਵੀ ਉਹਨੂੰ ਪਤਾ ਲੱਗ ਗਿਆ ਵੀ ਦਾਲ 'ਚ ਕੁਛ ਕਾਲਾ ਹੈਗਾ, ਤਾਂ ਹੀ ਨੀ ਉਹ ਫੋਨ ਚੁੱਕਣ ਡਿਆ।
ਕਿੰਨੀ ਕੁ ਵਾਰ ਨਾ ਚੁੱਕੂਗਾ? ਮੈਂ ਵੀ ਅੱਜ ਐਸੇ ਕੰਮ ਤੇ ਹੀ ਹਾਂ।
ਕਿ
ਤੈਨੂੰ ਅਮਰੂਦ ਕਿਉਂ ਨਹੀਂ ਦੇਖਦੇ?
ਉਹ ਮੈਨੂੰ ਨੀ ਮਰੂਦ ਬਣਾ ਦੀ, ਮੈਨੂੰ ਤਾਂ ਫੁੱਲ ਦਿੱਤਾ ਈ ਉਹ ਆਹ ਵਾਲਾ ਫੁੱਲ।
ਫੁੱਲ ਹੀ ਦਿੰਦਾ ਰਿਹਾ ਕਰ ਬਸ।
ਤੇ ਹੋਰ ਕੀ ਦਵਾਂ? ਉਹ ਲੱਗਦਾ ਫੋਨ ਆ ਗਿਆ ਈ ਉਹ ਕਿਦਾਂ ਵੇਨਾ ਵਾ।
ਜਾ ਵੇਖ ਲੈ ਜਾ ਕੇ।
ਵੇਖਿਆ,
ਦੱਸਦੇ ਪੁੱਤ ਨੂੰ ਰੌਲਾ ਕਿਹੜੀ ਗੱਲ ਦਾ ਵਾ। ਹੈਲੋ ਜਬਨ, ਕੀ ਹਾਲ ਈ ਓ? ਤੇ ਵਿਹਲਾ ਹੀ ਆ? ਆ ਵੀਰ ਮੇਰਾ ਆਈ ਹੈ ਘਰ, ਮਾੜਾ ਜਿਹਾ ਤਰੀਕ ਕਰਨੀ ਫਿਕਸ ਵਿਆਹ ਦੀ।
ਕੋਈ ਸਲਾਹ ਸਲੂਹ ਕਰਨੀ ਆ।
ਆਹੋ ਆਹੋ ਆਹੋ, ਆ ਜਾ ਫਟਾਫਟ ਫਿਰ।
ਆ ਜਾਓ ਆ ਜਾਓ, ਸਮੋਸੇ ਸਮਾਸੇ ਬਥੇਰੇ ਮੰਗਾਏ ਆ, ਨਾਲੇ ਹੋਰ ਵੀ ਬੜੀਆਂ ਚੀਜ਼ਾਂ ਮੰਗਾਈਆਂ, ਬਰਗਰ ਸ਼ਰਗਰ ਵੀ ਮੰਗਾਏ, ਨਾਲੇ ਖਾ ਲਿਓ। ਉਦੋਂ ਤੁਹਾਡੀ ਸੇਵਾ ਨਹੀਂ ਨਾ ਹੋਈ, ਅੱਜ ਤੁਹਾਡੀ ਪੂਰੀ ਸੇਵਾ ਕਰਾਂਗੇ।
ਹਾਂ, ਆ ਜਾਓ ਆ ਜਾਓ ਫਿਰ।
ਤੂੰ ਨਾ ਤਰ੍ਹਾਂ ਨਾ ਕਰਦੀ ਕਿਤੇ ਇਹ ਨਾ ਸਮਝਣ ਕਿ ਏਡੀ ਸੇਵਾ ਦੀ ਡੇ ਕਰਨ।
ਤੇ ਖਾਣ ਪੀਣ ਦੀ ਕਿਹਾ ਵਾ ਉਹਨੂੰ, ਕਿਹੜਾ ਮੈਂ ਸਿੱਧਾ ਸਿੱਧਾ ਕਿਹਾ ਵਾ, ਕਰਨੀ ਤੇ ਦੂਜੀ ਸੇਵਾ ਹੀ ਆ ਨਾ।
ਕੋਈ ਨਹੀਂ, ਆ ਲੈਂਦੇ। ਜਿਹੜਾ ਗਾਣਾ ਲਾਇਆ ਨਾ ਇਹਦਾ ਵੇਖ ਕੇ ਤਾਂ ਮੈਨੂੰ ਬੰਦਾ ਬਣਾਉਣਾ ਵਾ।
ਆਂਦਾ ਆਂਦੀ ਜ਼ਿੰਦਗੀ ਤੇਰੀ ਬਲੈਕ ਵੇ ਤੇ ਹੈ ਹੀ ਇਹ ਕਾਲੇ ਕੰਮ ਹੀ ਕਰਦੇ ਹੋਣੇ ਆ, ਪੱਕੀ ਗੱਲ ਆ।
ਉਹਨੇ ਇਹਦੀ ਕਰ ਕਰਦਾ ਰੰਗੀਨ ਇਹਦੀ ਜ਼ਿੰਦਗੀ, ਹੌਸਲਾ ਕਰ। ਆ ਲੈਂਦੇ ਇੱਥੇ ਇਹਨਾਂ ਨੂੰ ਹੁਣ।
ਚਲੋ ਮੈਂ ਤੇ ਘੁੱਟ ਚਾਹ ਬਣਾਵਾਂ। ਹਾਂ, ਮੰਮੀ ਵੀ ਆਉਣੀ ਵਾਲੀ ਹੋਣੀ ਆ।
ਹਰਕਾ ਤੇ ਆਪਣੇ ਸੇਵਾ ਬੜੀ ਕਰਨੀ ਉਹਨਾਂ ਨੇ।
ਪੂਰੀ ਸੇਵਾ ਤੇ।
ਪੂਰੀ ਕੇ।
ਹਾਂ, ਪਤਾ ਨੀ ਕਿੱਧਰੋਂ ਦਿਨ ਚੜਨਾ ਕੱਲ ਨੂੰ।
ਉਹ ਤੇ ਹੈ।
ਹੈਂ?
ਉਹਦੇ ਫਿਰ ਲੀੜਾ ਲੱਤਾ ਬਣਾਉਣਗੇ ਸਾਨੂੰ ਨਾਲ ਲੈ ਕੇ।
ਸਭ ਕੁਝ ਕਰਨਾ ਉਹਦੇ ਨਾਲੇ ਉਹਨਾਂ ਦਾ ਵਿਆਹ ਦੀ ਤਰੀਕ ਫਿਕਸ ਕਰ ਲਈਏ, ਨਾਲੇ ਉਹਦੇ ਖਾਣ ਪੀਣ ਨੂੰ ਬੜਾ ਕੁਝ ਲਿਆਂਦਾ ਵਾ, ਪਕਵਾਨ ਹੀ ਬੜੇ ਦੱਸਤੇ ਉਹਨਾਂ ਨੇ ਤੇ।
ਅੱਗੇ ਤੇ ਸੜਿਆ ਜਿਹਾ ਭੁਜੀਆ, ਕਾਜੂ ਬਦਾਮ ਅੱਗੇ ਰੱਖ ਦਿੰਦੇ।
ਫਿਰ ਹੁਣ ਚੜਾਈ ਹੋ ਗਈ ਨਾ ਆਪਣੀ।
ਹਾਂ, ਉਹ ਤੇ ਹੈ।
ਹਾਂ, ਹੁਣ ਗੱਲਬਾਤ ਜਦ ਲੱਗਦੀ ਪੂਰੀ ਪੱਕੀ।
ਚਲੋ ਵਧੀਆ ਤੇ।
ਹਾਂ, ਠੀਕ ਹੈ, ਹੁਣ ਮੈਂ ਸਾਬੀ ਨੂੰ ਫੋਨ ਕਰ ਲਾਂ।
ਰਹਿਣ ਦੇ, ਰਹਿਣ ਦੇ, ਸਾਬੀ ਨੂੰ ਫੋਨ ਲਾਉਣਾ ਇੱਥੇ।
ਕਹਤਾ
ਉਹਨੂੰ ਨੀ ਦੱਸਣਾ।
ਉਹਨੂੰ ਕੋ ਤੈਨੂੰ ਦੱਸਣਾ ਹੁਣ?
ਨਹੀਂ ਦੱਸਣਾਗੇ ਹੁਣ। ਉਹ ਉਹਨੇ ਤੇ ਦੇਣਾ ਨੀ ਕੁੱਖ ਹੈ, ਉਹਨੇ ਤੇ ਕੁੱਖ ਵੀ ਨੀ ਦੇਣਾ ਸਾਨੂੰ ਪਹਿਲਾਂ, ਤੇ ਕੁੜੀ ਵਾਲਿਆਂ ਵੱਲੋਂ ਤੇ ਲੈ ਲਈਏ ਪਹਿਲਾਂ।
ਆਹੋ, ਉਹ ਵੀ ਗੱਲ ਤੇਰੀ ਸਹੀ ਆ।
ਹਾਂ, ਉਹ ਵੀ ਗੱਲ ਸਹੀ।
ਇਹ ਨਾ ਉਹ ਉਧਰੋਂ ਕੰਮ ਖਰਾਬ ਕਰਦੇ।
ਹਾਂ, ਉਹ ਤੇ ਮੈਂ ਕਹਿਣ ਡਈ ਵੀ ਸਾਬੀ ਨੂੰ ਰਹਿਣ ਦੇ, ਬਾਅਦ ਚ ਦੱਸਦਾ ਕਿ ਸਾਬੀ ਨੂੰ ਆਪੇ ਪਤਾ ਦੱਸਦਾ ਬਾਅਦ ਚ।
ਇਹ ਤੇਰੀ ਗੱਲ ਸਹੀ ਆ।
ਹਾਂ, ਠੀਕ ਹੈ।
ਚੱਲ ਫਿਰ ਚੱਲੀਏ ਫਿਰ ਅੱਜ।
ਹਾਂ, ਜਾਣਾ ਆ, ਚਲੋ ਤਿਆਰ ਹੋਈਏ।
ਮੈਂ ਨਾ ਉਹ ਲਾ ਲੈਣਾ ਵਾ, ਨਹਾ ਧੋ ਤੇ ਲਈਏ ਪਹਿਲਾਂ।
ਗੱਡੀ ਵਾਲੇ ਨੂੰ ਫੋਨ ਲਾਓ। ਨਹਾ ਧੋ ਕੇ ਤਿਆਰ ਹੁੰਨੀ ਮੈਂ, ਤੁਸੀਂ ਵੀ ਤਿਆਰ ਹੋਈ ਤੇ ਮੁੜ ਕੇ ਗੱਡੀ, ਪਹਿਲਾਂ ਗੱਡੀ ਵਾਲੇ ਤੋਂ ਫੋਨ ਲਾ ਦੇ।
ਗੱਡੀ ਵਾਲੇ ਨੂੰ ਫੋਨ ਲਾ ਦਿੰਨੇ ਆ।
ਲਾ ਦੇ, ਲਾ ਦੇ।
ਚਲਾਕੀਆਂ ਪਨੀ ਬਾਹਰ ਤੂੰ ਕੀ ਖੇਡਦਾ ਉਹਨਾਂ ਨਾਲ ਬਰਗਰ ਖਾ ਖਾ ਕੇ, ਉਹਨਾਂ ਨਾਲ ਬਹਿ ਬਹਿ ਹੋਟਲਾਂ 'ਚ ਸਾਰੇ ਇੱਕ ਗੱਲ ਗੱਲਾਂ ਕਰਦਾ। ਹੁਣ ਤੂੰ ਮੁੱਕਰਦਾ ਵੀ ਉਹ ਉਹ ਸ਼ਦੈਣਾ, ਉਹਦੀ ਭਾਬੀ ਸ਼ਦੈਣੀ।
ਤੇ ਸ਼ਦੈਣ ਹੀ ਮੈਂ ਪਹਿਲਾਂ ਵੀ ਕਹਿਣ ਡਿਆ ਵਾਂ।
ਕਿਉਂ ਸ਼ਦੈਣੀ ਭਾਬੀ?
ਆ ਕਿੱਡੀ ਕਿੱਡੀ ਉਹਦੀ ਮੈਮਰੀ ਤੇਜ਼ ਆ ਵੀ ਉਹਨੇ ਰਾਹ ਜਾਂਦਿਆਂ ਨੂੰ ਖਲਾ ਖਲੋਈ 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 ਲੈ।
ਕਿਉਂ ਸ਼ਦੈਣੀ ਆ? ਤੂੰ ਤਾਂ ਆਪ ਕਰਤਾ ਸਾਰਿਆਂ ਨੂੰ ਸ਼ਦਾਈ। ਜੇ ਉਹਦੀ ਤੇਜ਼ੀ ਤਾਂ ਉਹਨੇ ਕਿਹਾ, ਤੁਸੀਂ ਤਾਂ ਸਾਰਿਆਂ ਨੂੰ ਝੂਠੀ ਪਾਉਂਦੇ ਹੋ, ਸੱਚੀ ਆ ਜਿਹੜੀ ਗਈ ਸੀ ਉਹ ਸੱਚੀ। ਉਹਨਾਂ ਨੇ ਗਾੜੀਆਂ ਤੇਰਾ ਮੋਟਰਸਾਈਕਲ ਫੜ ਲਿਆ ਤੇ ਤੈਨੂੰ ਕਿਹਾ ਵਾ। ਇੰਨੀ ਦੁਨੀਆ ਲੰਘਣ ਡਈ, ਉਹਨਾਂ ਨੂੰ ਨੀ ਕਿਹਾ, ਉਹਨੇ ਤੈਨੂੰ ਫੜਨਾ ਸੀ, ਤੈਨੂੰ ਕਹਿਣਾ ਸੀ, ਸੌ ਜਾਣਾ ਸੀ ਉੱਥੇ।
ਕਹਿਣਾ ਹੀ ਤੇ ਮਾਤਾ ਤੇਰੀ ਵੀ ਵੋਟ ਉਧਰ ਹੀ ਹੋ ਗਈ ਆ।
ਆਹੋ, ਮੇਰੀ ਵੀ ਉੱਧਰ ਵਾ। ਜਿਹੜਾ ਸੱਚਾ ਬੰਦਾ ਉਹਦੇ ਵੱਲ ਦੀ ਗੱਲ ਕਰਨੀ ਚਾਹੀਦੀ ਹੈ ਕਿ ਤੇਰੇ ਵਰਗੇ ਝੂਠੇ ਵੱਲ ਦੀ ਗੱਲ ਕਰਨੀ ਚਾਹੀਦੀ? ਤੂੰ ਸ਼ਰੇ ਮਾਂ ਨਾਲ ਝੂਠ ਬੋਲੀ ਜਾਂਦਾ, ਹੋਰ ਤੂੰ ਕਿਸੇ ਨੂੰ ਕੀ ਸੱਚ ਦੱਸਣਾ? ਮੈਂ ਸੋ ਤੇਰੇ ਮੂੰਹ ਆ ਰਾਤ ਦਿਨ ਵੇਖਦੀ ਨਹੀਂ ਤੇ ਤੂੰ ਸਿਰ ਤੇ ਚੜੀ ਜਾਂਦਾ।
ਮਾਤਾ ਵਿਆਹ ਤੇ ਕਰਾਉਣਾ ਹੀ ਮੈਂ ਉੱਥੇ, ਪਰ ਇਹ ਨਹੀਂ ਹੋ ਕੋਈ ਵੀ, ਠੀਕ ਆ?
ਤੇ ਫਿਰ ਤੂੰ ਝੂਠ ਕੋ ਬੋਲਿਆ ਵੀ ਉਹ ਕੁੜੀ ਨੀ ਗੀ? ਫੇਰ ਤੂੰ ਮੈਨੂੰ ਉੱਥੇ ਮੈਨੂੰ ਅੰਨੀ ਕਰਦਾ ਵੀ ਇਹ ਨੀ ਗੀ ਉਹ ਮਾਤਾ ਉੱਥੇ, ਤੂੰ ਮੈਨੂੰ ਏਦਾਂ ਨਾ ਹੁਣ ਤੂੰ ਆਨਾ ਵਿਆਹ ਹੀ ਉੱਥੇ ਕਰਾਂ।
ਨਹੀਂ ਹੀ ਉਹ ਨਹੀਂ ਹੀ ਮਾਤਾ, ਹੁਣ ਮੈਨੂੰ ਲੱਗੀ ਉਹ ਭੁੱਖ, ਉੱਥੋਂ ਮੈਂ ਕਾਲੀ ਕਾਲੀ ਤਵਾ ਹੀ ਲਿਆਂਦਾ ਵਾ ਭੁੱਖ ਕਰਕੇ। ਜਾਂ ਰੋਟੀ ਪਾਣੀ ਪਕਾ ਦੇ ਮੈਨੂੰ ਦੇ ਕੁਛ। ਹਾਂ,
ਮਾਂ ਕੋ ਰੋਟੀਆਂ ਖਾਣਾ ਉਹਨੂੰ ਤੇ ਮੈਨੂੰ ਤੇ ਮੈਂ ਨਹੀਂ ਉਹਦਾ ਰੋਟੀਆਂ ਪਕਾ ਕੇ ਦਊਗੀ। ਮਾਂ ਨੂੰ ਸਤਾਉਂਦਾ ਨਾ,
ਰੋਟੀਆਂ ਨਾ ਪਕਾ ਕੇ ਦਊ।
ਹੋਰ ਤੈਨੂੰ ਪਕਾ ਕੇ ਦੇਣ ਦੀ ਤੈਨੂੰ ਪਤਾ ਮੈਨੂੰ ਉਹਦਾ ਲੱਛਣਾਂ ਦਾ।
ਖੰਡ ਬਣਾਇਆ ਇੱਥੇ, ਰਲੀ ਮਿਲੀ ਭੁਗਤ ਸਾਰੇ ਪਾਸੇ ਹੀ ਚੱਲੀ ਜਾਂਦੀ ਆ।
ਅੱਧੀ ਹੋ ਗਈ ਭਾਬੀ ਨੇ ਬੇਇੱਜ਼ਤੀ ਕਰਾ ਕੇ ਰੱਖਤੀ। ਕਿੰਨੀਆਂ ਗੱਲਾਂ ਕੀਤੀਆਂ ਮਨਪ੍ਰੀਤ ਡੈਡੀ ਤੇ ਮੰਮੀ ਨੇ।
ਤੇ ਸਾਰੀ ਬੇਇੱਜ਼ਤੀ ਕਰਾਈ ਸੁੱਖ ਨੇ। ਇਹਨੂੰ ਮੈਂ ਗੋਲੀ ਮਾਰ ਦੇਣੀ, ਮੂੰਹ ਦਿਖਾਉਣ ਜੋਗਾ ਛੱਡਿਆ ਕਿਤੇ। ਹੁਣ ਪਤਾ ਨੀ ਪਿਸਤੌਲ ਕਿੱਥੇ ਪਿਆ ਈ, ਜਾਂਦੇ ਗੋਲੀ ਮਾਰ ਦੇਣੀ। ਕਿੱਥੇ ਆ ਸੁੱਖ? ਕਿੱਥੇ ਲੁਕੀ? ਇਧਰ ਆ, ਇਧਰ ਆ।
ਕੀ ਹੋਇਆ ਵਾ ਮੰਨੇ? ਮੰਨੇ ਗੱਲ ਕੀ?
ਇਹਦਾ ਪਿਸਤੌਲ ਕਿੱਥੇ ਆ?
ਕੀ ਹੋ ਗਿਆ?
ਇਹਨੂੰ ਮੈਂ ਗੋਲੀ ਮਾਰ ਦੇਣੀ ਇਹਨੂੰ ਮੈਂ। ਹੈ ਕਿੱਥੇ ਪਿਸਤੌਲ ਮੇਰਾ?
ਪਸਤੌ ਪਿਸਤੌਲ ਨਹੀਂ ਤੈਨੂੰ ਲੱਭਣਾ।
ਭਾਬੀ ਲਿਆ ਚਾਬੀ ਦੇ, ਚਾਬੀ ਦੇ ਭਾਬੀ ਮੈਨੂੰ।
ਨਹੀਂ ਚ- ਮੇਰੀ ਗੱਲ,
ਉਹ ਤੈਨੂੰ ਕੀ ਹੌਸਲਾ ਕਰਦਾ ਹੁਣ?
ਆਹ ਲੱਗ ਰਿਹਾ
ਚਾਬੀ ਨਹੀਂ ਮੈਂ ਦੇਣੀ।
ਆਉਣ ਲੱਗਾ ਵਿਚੋਲਾ। ਜੇ ਵਿਚੋਲਾ ਝੂਠ ਬੋਲੂ ਉਹ ਮਰੂ, ਜੇ ਇਹ ਝੂਠ ਬੋਲੂ ਇਹ ਮਰੂਗੀ ਹੁਣ।
ਸਾਰੇ ਅੱਡੇ ਦੀ ਬੇਇੱਜ਼ਤੀ ਕਰਾ ਰਾਤੀ ਹੈ।
ਇਹਨੇ ਕੱਲੀ ਨੇ ਬੇਇੱਜ਼ਤੀ ਕਰਾਈ ਆ, ਹੁਣ ਤੂੰ ਫੇਰ ਮੇਰੇ ਕੋਲ ਵੀ ਸੁਣ ਲਾ। ਇਹਨੇ ਕੱਲੀ ਬੇਇੱਜ਼ਤੀ ਨਹੀਂ ਕਰਾਈ, ਤੇਰੀ ਨਾਲ ਦੀ ਨੇ ਵੀ ਬੇਇੱਜ਼ਤੀ ਕਰਾਈ। ਜੇ ਗੋਲੀ ਮਾਰਨੀ ਤੇ ਇਹਨੂੰ ਵੀ ਮਾਰ ਤੇ ਉਹਨੂੰ ਵੀ ਮਾਰ।
ਭਾਬੀ ਮੂੰਹ ਸੰਭਾਲ ਗੱਲ ਕਰ, ਉਹ ਮੇਰੇ ਨਾਲ ਮੰਗੀ ਆ ਹੁਣ।
ਤੇ ਮੰਗੀ ਆ ਤੇ ਫੇਰ ਕੀ ਆ? ਮੁੜ ਕੇ ਜਦੋਂ ਵਿਆਹ ਕਰਾ ਕੇ ਇੱਥੇ ਫੋਨ ਕਰ ਕਰਕੇ ਸੱਦਿਆ ਕਰੋ ਤੇ ਫੇਰ ਕਿੱਥੇ ਨੱਕ ਦੇਏਗਾ?
ਚੁੱਪ ਕਰ ਦੇ ਤੂੰ ਵੀ, ਮੱਛਰ ਤੇ ਜਾਨੀ ਆ।
ਹੱਦ ਹੋ ਗਈ।
ਪਰ ਉਹਨੇ ਕਿਉਂ ਆਪਣੀ ਮਾਸੀ ਦਾ ਮੁੰਡਾ ਦੱਸਿਆ ਤੈਨੂੰ? ਤੁਹਾਨੂੰ ਆਪਣਾ ਦਿਮਾਗ ਨਹੀਂ ਕੰਮ ਕਰਦਾ ਜਦੋਂ ਉਹਦਾ ਮਾਸੀ ਦਾ ਮੁੰਡਾ ਹੈ ਹੀ ਨਹੀਂ ਤੇ ਉਹ।
ਤੇ ਜੋ
ਕੀ ਇਹਨੇ ਕਿਹਾ ਸਾਰੇ ਪੁੜੇ ਇਹਦੇ ਆ।
ਤੇ ਜਦੋਂ ਵਿਚੋਲਾ ਆਉਣ ਲੱਗਾ, ਹੁਣ ਵਿਚੋਲਾ ਆਊਗਾ ਨਾ, ਸਾਰਾ ਕੁਝ ਕਲੀਅਰ ਹੋਊਗਾ ਇੱਥੇ।
ਮੇਰੀ ਸੁਣ ਲਓ ਗੱਲ, ਇਹ ਦੋਵੇਂ ਪੜ੍ਹਦੀਆਂ ਇਕੱਠੀਆਂ, ਇਹਨਾਂ ਦੀਆਂ ਰਲੀਆਂ ਭੁਗਤਦੀਆਂ ਦੋਵਾਂ ਜਾਣੀਆਂ ਦੀਆਂ। ਇਹਨਾਂ ਨੇ ਕੀ ਪਤਾ ਕਿਹੜੇ ਕਿਹੜੇ ਯਾਰ ਬਣਾਏ ਆ, ਫਿਰ ਮੇਰੇ ਮੂੰਹੋਂ ਸੁਣਦੇ ਆ ਤੇ ਫਿਰ ਉਹ ਵੀ ਮਾਸੀ ਦੇ ਮੁੰਡੇ ਦੱਸਦੀ ਫਿਰਦੀ ਲੋਕਾਂ ਨੂੰ। ਉਹ ਤੇ ਉੱਥੇ ਉੱਥੇ ਪੈਰ ਤੇ ਮੁੱਕਰ ਗਈ ਉਹ ਵੀ, ਤੇ ਉਹ ਮੁੰਡਾ ਵੀ ਮੁੱਕਰ ਗਿਆ।
ਭਾਬੀ ਤੂੰ ਚੁੱਪ ਕਰ ਜਾ, ਜਿਉਂ ਤੁਰੀਆਂ ਉਹ ਰੋਂਦੀ ਹੈ ਘਰ ਤੱਕ।
ਤੇ ਰੋਂਦੀਆਂ ਇਹ ਸੱਚੀਆਂ ਹੁੰਦੀਆਂ ਹੁੰਦੀਆਂ ਵਾ, ਇਹੋ ਜਿਹੇ ਨੂੰ ਬਥੇਰੇ ਵਾਲ ਆਉਂਦੇ ਹੁੰਦੇ ਆ।
ਪਹਿਲਾਂ ਕਸੂਰ ਇਹਦਾ ਵਾ, ਪਹਿਲਾਂ ਇਹਦੇ ਗੋਲੀ ਮਾਰਾਂ, ਮੁੜ ਕੇ ਉਹਦੇ ਮਾਰ ਲਾਂ, ਕੋਈ ਗੱਲ ਨਹੀਂ ਜੇ ਪਤਾ ਲੱਗੂ ਕੁਛ।
ਪਤਾ ਲੱਗੂ ਤੈਨੂੰ।
ਚੁੱਪ ਕਰ ਦੇ, ਦਿਲ ਨੇ ਨਹੀਂ ਕਿ ਅਥਰੂ ਕੇਰਦੀ ਹੁਣ।
ਤੂੰ ਮੈਨੂੰ ਚਾਬੀ ਦੇ ਪਹਿਲਾਂ।
ਮੇਰੀ ਗੱਲ ਸੁਣ, ਮੈਂ ਨੁਕਸਾਨ ਨਹੀਂ ਕਰਾਉਣਾ ਤੂੰ।
ਮੇਰੇ ਕੋਲ ਨਹੀਂ ਜਿਹੜਾ ਜਾਣ ਡਿਆ, ਮੈਂ ਕਰਾਂ
ਮੈਂ
ਤੂੰ ਪਹਿਲਾਂ ਚ ਬਸ ਆਉਣ ਲੱਗਾ ਵਿਚੋਲਾ ਦਸ ਮਿੰਟ ਲੱਗ ਗਿਆ।
ਨਾ ਮਾਰ ਕੇ ਗੋਲੀ ਇਹਨੂੰ ਤੇ ਆਪ ਤੂੰ ਜੇਲ੍ਹ 'ਚ ਚਲ ਜਾਣਾ ਵਾ, ਇੱਥੇ ਵੱਜ ਜਾਣੇ ਤਾਲੇ। ਅਸੀਂ ਘਰੋਂ ਬਾਹਰ ਨਿਕਲਣਾ ਰਿਸ਼ਤੇਦਾਰਾਂ ਦੇ।
ਤੇ ਜਿਹਦੀਆਂ ਬਾਹਰ ਕਰੋ ਸੌ ਗੱਲਾਂ ਹੋਣਗੀਆਂ, ਕਿੱਦਾਂ ਬਾਹਰ ਜਾਣਾ ਵਾ?
ਆਹੋ, ਰਿਸ਼ਤੇਦਾਰਾਂ ਦੇ ਮੁਹਤਾਜ ਕਰਦੇ ਸਾਨੂੰ, ਅਸੀਂ ਲੋਕਾਂ ਦੇ ਰਿਸ਼ਤੇਦਾਰਾਂ ਦੇ ਘਰ ਜਾ ਕੇ ਬਹਿ ਜਾਂਗੇ ਨਾ ਫਿਰ ਤੇ ਇੱਥੇ ਵੱਜਣਗੇ ਤਾਲੇ।
ਇਹ ਗੱਲਾਂ ਸੁਣ ਲਓ, ਜੇਲ੍ਹ ਚੰਗੀ ਆ।
ਤੇਰੇ ਵਰਗੇ ਮੁੜ ਕੇ ਜੇਲ੍ਹ 'ਚ ਬੈਠੇ ਰਹਿੰਦੇ ਤੇ ਮੁੜ ਕੇ ਇੱਥੇ ਅਸੀਂ ਰੋ ਰੋ ਮਰ ਜਾਣਾ।
ਮਰ ਜੇ ਨਾ
ਆ ਨਹੀਂ ਪਖੰਡ ਕਰਨ ਹੁਣ।
ਹੁਣ ਫਿਰ ਤੈਨੂੰ ਨੀ ਇਕੱਲੇ ਨੂੰ ਖੜਨਾ, ਇਹਨੂੰ ਵੀ ਨਾਲ ਖੜਨਾ ਹੀ ਤੇਰੇ ਭਰਾ ਨੂੰ।
ਮੈਂ ਆਪੇ ਕਰ ਲੂੰ ਸਭ ਕੁਝ ਕਿ ਮੈਂ ਮਾਰਿਆ ਵਾ।